ਨੂੰ।
ਹਾਂ।
ਬਾਈ ਤੂੰ ਮੈਨੂੰ ਐ ਦੱਸ, ਤੈਨੂੰ ਕੀ ਤਕਲੀਫ ਹੈ ਇਹਦੀ?
ਓਏ ਇੱਥੇ ਭਈ ਸੀਟੀਆਂ ਮਾਰੀ ਜਾਂਦਾ ਹੈ, ਕੋਈ ਚੰਗਾ ਥੋੜਾ ਲੱਗਦਾ ਹੈ।
ਪਿੱਛੇ ਹੋ ਜਾ ਤੂੰ।
ਤੈਨੂੰ ਘਰੇ ਘਰੇ ਬੁਲਾਉਂਦੇ ਨਹੀਂ ਤੈਨੂੰ ਕਿ ਭੇਜਦੇ ਨਹੀਂ ਇਹਨੂੰ ਤੁਸੀਂ?
ਥੋੜਾ ਜਿਹਾ ਬੈਕ ਬੈਕ। ਮੈਂ ਨਹੀਂ ਜਾਂਦਾ।
ਹੱਥ ਨੇ ਸਰਪੰਚ ਔਰ ਚੰਦ ਨਾਲ ਗੱਲ ਕਰਨੀ ਪਊ।
ਸਾਡਾ ਘਰ ਆ ਹਨਾ ਭੈਣੇ, ਤੂੰ ਇਹਨੂੰ ਦੱਸ, ਸਾਡਾ ਘਰ ਹੈਗਾ।
ਬਾਈ ਸਾਡੇ ਘਰ ਚਾਰ ਦਿਨ ਭੈਣ ਦੇ ਘਰ ਲਾ ਜਾਊਗਾ, ਫਿਰ ਕੀ ਆਫਤ ਆ ਗਈ?
ਉਹ ਕਿੰਨਾ ਟਾਈਮ ਤਾਂ ਹੋ ਗਿਆ ਭਾਈ, ਫਿਰ ਸੀਟੀਆਂ ਹੀ ਮਾਰੀ ਜਾਂਦਾ ਇਹ।
ਮੈਂ ਤਾਂ ਮਾਰੂੰਗਾ, ਮੇਰੀ ਆਦਤ ਹੈ, ਮੇਰਾ ਕੰਮ ਸੀਗਾ।
ਹੈਂ, ਇਹਨੂੰ ਘਰੇ ਪਿੰਡ ਕੰਮ ਨਹੀਂ ਕੋਈ?
ਹਾਂ, ਇਹਨੂੰ ਸਮਝਾ ਪੈਣਾ ਇਹ ਮੇਰੇ ਨਾਲ, ਮੈਂ ਚੱਕ ਕੇ ਛਟੀ ਮਾਰਨੀ ਇਹਦੇ।
ਮਾਰ, ਮੈਨੂੰ ਕੀ ਆ,
ਹਾਂ।
ਹੈਂ,
ਲਾ ਦੇ ਦੋ ਚਾਰ, ਟਿਕ ਜਾਊਗਾ। ਹਾਂ,
ਇਹਨੂੰ ਹੈ ਨਹੀਂ ਤੈਨੂੰ ਘਰੇ ਕੰਮ?
ਹੋਰ ਕੀ। ਨਾ, ਹੈ ਨਹੀਂ।
ਉਹ ਕਿੱਧਰ ਜਾਣਾ ਚੰਦ?
ਕਿੱਥੇ ਚੱਲਣਾ ਬਾਈ? ਜਾਂਦਾ ਦਮ ਚੜੀ ਫਿਰਦਾ ਤੂੰ।
ਉਹ ਮੈਂ ਤਾਂ ਘਰੇ ਜਾਣਾਗਾ, ਦਮ ਤਾਂ ਮੈਂ ਤਾਂ ਚਾੜਿਆ ਹੋਇਆ।
ਫਿਰ? ਹਾਂ।
ਉਹ ਨਾ ਸਰਪੰਚਣੀ ਕੋਲੇ ਆਈ ਹੋਈ ਹੈ ਗ੍ਰਾਂਟ,
ਅੱਛਾ।
ਅੱਛਾ,
ਮੈਂ ਕਹਿਣਾ ਕੱਲਾ ਕੱਲਾ ਜਾਣਾ ਜਾ ਕੇ ਲਿਆਓ ਫਟਾਫਟ, ਮੁੱਕ ਨਾ ਜਾਵੇ।
ਪਹਿਲਾਂ ਤੂੰ ਵਗ ਜਾ।
ਹਾਂ
ਨਾਲੇ ਤੂੰ ਮੇਰੀ ਗੱਲ ਸੁਣ, ਤੂੰ ਇਹਨਾਂ ਬਜ਼ੁਰਗਾਂ ਦੀ ਕੀ ਕਰਦਾ? ਤੈਨੂੰ ਭਾਬੀ ਠੋਕਾ ਖੇਡਣ ਲਾ ਦੇਣਗੇ।
ਉਹ ਕੋਈ ਗੱਲ ਨਹੀਂ,
ਹਾਂ।
ਸਾਲਾ ਬੋਲਾ,
ਚੱਲ ਚੱਲ ਤੂੰ ਆਪਦਾ ਕੰਮ ਕਰ।
ਬੋਲਾ ਤੂੰ।
ਜਾ ਕੇ ਲੈ ਆਇਓ ਗ੍ਰਾਂਟ, ਭੁੱਲਿਓ ਨਾ।
ਆਹੋ ਹਾਂ, ਇਹ ਕਿਹੜੇ ਭਾਬੀ ਠੋਕੇ ਦੀ ਗੱਲ ਕਰਕੇ ਆਈ?
ਜਾਂਦੇ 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 ਆ। ਭਾਬੀ ਠੋਕੇ ਗੱਲ ਕਰਦੇ ਤਾਂ ਖੇਡਦੇ ਨੇ।
ਹਾਂ ਹਾਂ ਹਾਂ
ਜਦ ਤੈਨੂੰ ਠੋਕਾ ਦੇ ਦਿੰਦਾ, ਉਹ ਭਾਬੀ ਬਣ ਜਾਂਦੀ ਹੈ। ਉਹ ਜਾਂਦਾ ਤੇ ਦਮ ਚੜੀ ਫਿਰਦਾ ਸੀ, ਤੇਰਾ ਵੀ ਇਹੀ ਦਮ ਚੜਦਾ ਲੱਗਾ, ਭੱਜ ਆਪਣਾ ਕੰਮ ਕਰ ਲੈ।
ਹਾਂ। ਉਹ ਨਹੀਂ ਨਹੀਂ ਨਹੀਂ, ਮੈਂ ਤਾਂ ਸਿੱਖ ਕੇ ਹੀ ਜਾਊਂ ਇਹ, ਮੈਨੂੰ ਆਂਦਾ ਨਹੀਂ।
ਸਿੱਖ ਕੇ ਦੇ ਮੇਰਾ। ਹਾਂ, ਠੋਕਾ ਲੱਗਦਾ ਹੈ।
ਅੱਛਾ।
ਇਹ ਪੱਟੂ ਇਹ ਵੀ ਜਾਂਦਾ ਪੰਗੂ ਘਰ ਪਤਾ ਚ ਭੱਜ ਜਾ। ਹਾਂ, ਇਹ ਵੀ ਐਂ ਕਰਦਾ ਫਿਰਦਾ ਹੈ। ਹਾਂ, ਪਹਿਲਾਂ ਠੋਕੇ ਵਾਲਾ ਆ ਗਿਆ ਸੀ ਵਿੱਚ, ਕਹਿੰਦਾ ਮੈਂ ਠੋਕਾ ਸਿੱਖਣਾ ਹੈ।
ਇੱਕ ਭੈਣੇ ਆ ਤੁਹਾਡੀ ਆਹ ਸੌ ਗ੍ਰਾਮ ਦੀ ਬੁੜੀ ਜੀ ਬੜੀ ਤੰਗ ਕਰਦੀ ਹੈ।
ਚੁੱਪ ਕਰ। ਆ, ਆ ਗਈ। ਹਾਂ ਬੀਬੀ।
ਹਾਂ, ਇਹ ਥੌਲਾ ਭਾਲਦਾ ਥੌਲਾ। ਮੇਰੇ ਇਹ ਕੰਨ ਨੇ ਕੰਨ, ਆਹ ਨਾ ਆਹ ਕੰਨ ਨੇ।
ਕੰਨ ਨੇ ਨਾਲੇ ਹੋਰ ਨੇ ਜੀ।
ਜਿਹੜਾ ਕੰਮ ਨਾ ਸਾਡੇ ਚੰਦ ਨੇ ਨੇ ਕੀਤਾ, ਹੁਣ ਉਹ ਚੰਦ ਤੇਰਾ ਇਹ ਝਾੜੂ ਡਾਂਗ ਨਾਲ, ਸਮਝ ਗਿਆ?
ਇਹਦਾ ਡੰਡਿਆਂ ਨਾਲ ਤੋਰਨਾ ਪਊ ਇਹਦੇ।
ਹਾਂ,
ਬੁੜੀਏ ਮਾਰ ਦੋ ਡੰਡੇ ਸਿਰ 'ਚ, ਆਪੀ ਸਾਲਾ ਭੱਜਿਆ ਜਾਊ ਘਰ ਨੂੰ।
ਆਹੋ।
ਬੀਬੀ ਤੂੰ
ਨੀ ਖਤਾ ਨਹੀਂ ਸਾਲੀ ਬੀਬੀ ਦੀ। ਉਧਰ ਮੇਰਾ ਕੁੱਕਰ ਸੀ ਗਿਆ, ਮਾਰੀਆਂ ਚੌਲ ਥੱਲੇ ਲੱਗ ਗਏ ਆਉਣੀਆਂ ਤੇ ਕੁੱਕਰਾ।
ਹੁਣ ਬਾਗੀ ਜੇ ਖੜੀ ਰਹਿੰਦੀ ਨਾ, ਮੈਂ ਉਹਦੀ ਇਹੀ ਜਿਹੀ ਲੱਤ ਬਾਂਹ ਤੋੜਦਾ। ਆ ਦੇ ਆ ਦੇ ਭੈਣੇ।
ਕੋਈ ਨਾ, ਇਹ ਤਾਂ ਦੁਬਾਰਾ ਲੈ ਆਈ, ਤੋੜਦੀ ਜੇ- ਲਾ ਲਈ ਰੀਝ।
ਹਾਂ ਹਾਂ।
ਇਹ ਇਹਨੂੰ ਭਾਈ ਤੁਸੀਂ ਉਹ ਤੋਰੋ, ਕੋਈ ਫਾਇਦਾ ਨਹੀਂ ਇੱਥੇ, ਇਹ ਬਾਹਰ ਲੜਾਊ ਕਿਸੇ ਨਾਲ ਤੁਹਾਨੂੰ।
ਨਾਲੇ ਬਾਈ ਤੂੰ ਸਾਡੇ ਘਰਾਂ 'ਚ ਨਾ ਬੋਲਿਆ ਕਰ। ਆ ਰੋਟੀ ਸਾਡੇ ਘਰ ਖਾਂਦਾ, ਕੱਪੜੇ ਇੱਥੇ ਧੋਨੇ ਆ, ਤੁਹਾਨੂੰ ਕੀ ਤਕਲੀਫ ਹੈ ਇਹਦੀ?
ਆ ਸੀਟੀਆਂ ਨਹੀਂ ਹਟਦਾ ਮਾਰਨੋਂ,
ਭੈਣੇ ਇੱਟ ਹੈਗੀ ਹੈ?
ਸੀਟੀਆਂ ਦਾ ਕੁੱਕਰ ਮਾਰ ਰਿਹਾ ਅੰਦਰ, ਇਹਨੇ ਕਦੋਂ ਮਾਰੀ ਐ?
ਤੇ ਇਹੀ ਨਹੀਂ ਹਟਦਾ। ਦੇਖ ਗਲ 'ਚ ਤਾਂ ਪਾਈ ਖੜਾ ਹਜੇ ਵੀ।
ਭੈਣੇ ਇੱਟ ਹੈਗੀ ਹੈ ਨੇੜੇ ਤੇੜੇ?
ਕੀ ਕਰਨੀ ਆ?
ਆ ਇਹਦੇ ਮੱਥੇ 'ਚ ਮਾਰਨੀ ਐ ਮੈਂ।
ਬਕਾਣੂ।
ਹਾਂ, ਇਹ ਉੱਤੋਂ ਦੀ ਉੱਟਾ ਕਰਦੇ ਹੀ ਜਾਂਦਾ।
ਮੈਂ ਕਹਿੰਦਾ ਚੰਦ ਤੋਂ ਲਵਾਉਣੀਆਂ ਪੈਣਗੀਆਂ ਇਹਦੇ, ਐ ਨਹੀਂ ਇਹਨੇ ਜਾਣਾ।
ਹਾਂ, ਹੈਲੋ।
ਹਾਂ।
ਤੂੰ ਭਾਲਦਾ ਕੀ? ਇੱਟ ਭਾਲਦਾ? ਇੱਟ ਕੰਜਰ ਦਾ ਪੁੱਤਾਂ ਦੇ ਨਿਉ ਰੱਖਣੀਆਂ ਤਾਂ ਆਪਦੇ ਘਰ ਦੀ। ਖਬਰਦਾਰ ਭੱਜ ਜਾ ਇੱਥੋਂ। ਇਹ ਨਾ ਮਾਰੇ ਦੇਖੀ ਕਿਤੇ ਹੋਰ ਕਤਲ ਕੇਸ ਪੈ ਜੂ ਕੰਜਰਾ।
ਮਾਰ ਦੇ ਟੰਬਾ।
ਹੁਣ ਮਸਾ ਨਿਕਲ ਗਿਆ, ਫੇਰ ਅੰਦਰ ਜਾਵੇਂਗਾ। ਮੈਂ ਮੈਨੂੰ ਵੱਧ ਘੱਟ ਨਾ ਬੋਲ।
ਭੈਣੇ ਤੂੰ ਹਟਾ ਲੈ ਇਹ ਤੁਹਾਡੀ ਸੌ ਗ੍ਰਾਮ ਦੀ ਬੁੜੀ ਨੂੰ, ਮੈਂ ਹੁਣੀ ਮਾਰ ਦੂੰਗਾ।
ਮੈਂ ਚੁੱਲ੍ਹੇ 'ਚ ਜਾਓ, ਚੁੱਲ੍ਹੇ ਜਾਓ ਤੁਸੀਂ, ਮੈਨੂੰ ਨਹੀਂ ਪਤਾ ਹੈਗਾ
ਮੇਰੀ ਗੱਲ ਸੁਣ ਲੈ ਨੀ ਕੁੜੀਏ, ਖੜੀ ਖੜ ਜਾ, ਖੜ ਜਾ, ਉਰਿਆ ਨਹੀਂ, ਉਰਿਆ ਉਰਿਆ।
ਕੀ ਹੋ ਗਿਆ।
ਇਹਦੀ ਡੇਟ ਬੁੱਕ ਕਰਾ ਖੰਡ ਪਾਠ ਦੀ। ਭੈਣ ਜੋ ਖਸਮ ਤੇਰੇ ਉਹ ਜੇ ਤੇਰੇ ਤੇਰੇ ਓਏ ਬੇੜਾ ਬਹਿ ਗਿਆ ਤੇਰਾ।
ਵੈਰੀ ਗੁੱਡ, ਵੈਰੀ ਗੁੱਡ। ਤੁਸੀਂ ਨਹੀਂ ਹਟਦੇ ਹੈਗੇ, ਤੁਸੀਂ ਨਹੀਂ ਹਟ ਸਕਦੇ, ਤੁਹਾਡੇ ਤਾਂ ਖੂਨ 'ਚ ਹੈ ਇਹ। Very good.
ਓਏ ਆ ਕੀ ਜਲੂਸ ਕੱਢ ਰੱਖਿਆ ਇਹਨਾਂ ਨੇ ਅੱਜ?
ਬੇ ਵੀਰੇ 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 ਮੇਰੀ ਗੱਲ ਤਾਂ ਸੁਣ, ਗੱਲ ਤਾਂ ਸੁਣ।
ਭੈਣੇ ਭੈਣੇ ਮੈਥੋਂ ਮਰੂਗੀ ਇਹ ਤੁਹਾਡੀ ਬੁੜੀ।
ਬੇ ਪਹਿਲਾਂ ਇੱਕ ਬੁੜੀ ਮਾਰ ਕੇ ਤਾਂ ਤੂੰ ਇੰਨੇ ਸਾਲ ਜੇਲ੍ਹ ਕੱਟ ਕੇ ਆਇਆ।
ਉਹ ਉਸਤਾਦ, ਮੇਰੀ ਗੱਲ ਸੁਣ, ਤੇਰਾ ਕੀ ਵੱਡਾ ਇਹ? ਕਿਉਂ ਜਲੂਸ ਕੱਢਿਆ ਯਾਰ ਉਹਦੇ ਘਰੇ?
ਬੇ ਤੇਰੀ ਬੁੜੀ ਘੱਟ ਨਹੀਂ ਹੈਗੀ, ਹੋਰ ਸੁਣੇਗਾ ਫਿਰ ਮੇਰੇ ਤੋਂ।
ਬੁੜੀ ਘੱਟ ਨਹੀਂ, ਮੈਂ ਦੇਖ ਕੇ ਆਇਆ ਉੱਪਰੋਂ ਨਾ, ਤੂੰ ਉੱਥੇ ਦਾ ਬੁੜੀ ਮਾਰਿਆ, ਸਾਡੀ ਬੁੜੀ ਮਾਰਨ ਨੂੰ ਫਿਰਦਾ।
ਪੰਗੇ ਲੈਂਦੀ ਹੈ ਮੇਰੇ ਨਾਲ ਉਹ।
ਪੰਗੇ ਲੈਂਦੀ ਆ, ਮੇਰੀ ਗੱਲ ਸੁਣ ਲੈ, ਇਹਨੂੰ ਸਮਝਾ ਲੈ ਐਵੇਂ, ਜੇ ਮੇਰਾ ਹੱਥ ਫਿਰ ਕੇ ਦੇਖ ਲੈ ਫਿਰ ਉਰੇ ਐਵੇਂ ਗੋ ਖੋਲੀ।
ਜੇਲ੍ਹ ਚ ਖੁਰਾਕਾਂ ਖਾਧੀਆਂ ਹੋਈਆਂ ਨੇ।
ਬੇ ਇਹਦਾ ਕੋਈ ਕਸੂਰ ਨਹੀਂ, ਮੈਂ ਤੈਨੂੰ ਦੱਸਦੀ ਆ ਗੱਲ ਕੀ ਹੋਈ। ਉਹ ਲੱਕੜਾਂ ਪਈਆਂ ਨਾ, ਮੈਂ ਲੱਕੜਾਂ ਸੈੱਟ ਕਰਵਾ ਰਹੀ ਸੀ।
ਹਾਂ ਫੇਰ?
ਹਾਂ, ਇਹ ਤਾਂ ਵਿਚਾਰਾ ਉੱਥੇ ਲੱਕੜਾਂ ਚਿਣ ਰਿਹਾ ਸੀ, ਬੁੜੀ ਨੇ ਆ ਕੇ ਪੰਗਾ ਲਿਆ।
ਆਹ ਦੇਖ ਲੈ, ਸਿਰ 'ਚ ਮਾਰਨ ਨੂੰ ਫਿਰਦਾ ਸੀ ਬੁੜੀ ਦੇ।
ਅ-
ਉਹ ਦੇਖ ਲੈ ਕੀ ਕਰੀ ਜਾਂਦੀ ਹੈ।
ਇਹ ਜਾਣ ਜਾਣ ਕੇ ਛੇੜਦੀ ਆ, ਤੂੰ ਬੀਬੀ ਨੂੰ ਸਮਝਾ।
ਇਹਨੂੰ ਮੈਂ ਦੇ- ਇਹਨੂੰ ਵੀ ਜਾਣਦਾ ਚੰਗੀ ਤਰ੍ਹਾਂ, ਪੰਗੇ ਹੀ ਬਹੁਤ ਲੈਂਦਾ। ਕਦੇ ਸੀਟੀਆਂ ਮਾਰ ਦੂ, ਕਦੇ ਕੁਛ ਮਾਰ ਦੂ।
ਮੈਂ ਕੋਈ ਪੰਗਾ ਨਹੀਂ ਲਿਆ, ਮੈਂ ਕੋਈ ਪੰਗਾ ਨਹੀਂ ਲਿਆ ਹੈਗਾ।
ਜਾਂ ਤਾਂ ਇਹਨੂੰ ਕਿ ਤੂੰ ਵਗ ਜਾ, ਨਹੀਂ ਅਸੀਂ ਵਗ ਜਾਂਗੇ। ਭੇਜ ਦੇ ਇਹਨੂੰ ਆਪਦੇ ਨੂੰ।
ਮੈਂ ਤਾਂ ਜਾਂਦਾ ਨਹੀਂ, ਮੈਂ ਨਹੀਂ ਜਾਂਦਾ।
ਨਾ।
ਹਾਂ ਤੇਰੇ ਬਾਪ ਤੇਰਾ ਤੇਰਾ ਬਹਿ ਜਾ ਤੇਰਾ ਤੇਰਾ ਬੇਟਾ ਬਹਿ ਜਾ।
ਬੀਬੀ ਬੀਬੀ,
ਹਟ ਜਾ, ਹਟ ਹਟ ਹਟ
ਉਹ ਟਿਕ ਜਾ ਮਾਂ, ਟਿਕ ਜਾ,
ਛੱਡ ਦੇ, ਛੱਡ ਦੇ।
ਟਿਕ ਜਾ।
ਮੈਂ ਛੱਡ ਇਹਨੂੰ, ਛੱਡ
ਕਤਲ ਹੋਊਗਾ ਤੂੰ ਕਤਲ। ਮੈਂ ਤਾਂ ਖਤਮ ਚੌਰਾ।
ਇਹਨੂੰ ਚੱ
ਟਿਕਦਾ ਨਹੀਂ ਤੂੰ?
ਤੇਰੀ ਭੈਣ ਰੰਡੀ ਹੋ ਜੇ ਨਾ, ਮੇਰਾ ਮੁੰਡਾ ਰੰਡਾ ਹੋ ਜੇ। ਹਾਏ ਹਾਏ।
ਨਾ ਮੈਂ ਮੈਂ ਕਾਤੋਂ ਰੰਡੀ ਹੋ ਜਾ ਹੈ ਤੂੰ?
ਭੈਣ ਮਰਾ ਗਿਆ, ਪੰਗਾ ਹੀ ਛੇੜ ਲਿਆ ਤੀ ਸੱਥ 'ਚ ਵੀ ਬੁੜੇ ਜੇ ਛੇੜ ਕੇ।
ਹੂੰ ਹੂੰ।
ਚੁੱਪ ਕਰਕੇ ਬੈਠੇ ਰਿਹਾ ਕਰੋ ਉੱਥੇ, ਤੁਹਾਨੇ ਟਿੰਡੇ ਲੈਣੇ ਨੇ। ਘਰੇ ਦੇਖਾਂ ਮਾਹੌਲ ਕੀ ਹੈ। ਆ ਲੱਗ ਰਿਹਾ ਮਿਸ ਕਮੀਨਾ ਜਿਹਾ ਇਕੱਲਾ ਹੀ। ਓਹੋ, ਹੁਣ ਤੈਂ ਚੱਪਲ ਕਾਹਤੋਂ ਕੱਢ ਲਈ ਯਾਰ?
ਤੂੰ ਕਿੱਧਰੋਂ ਸਾਹ ਚੜਾਈ ਆਉਣਾ?
ਮੈਂ ਇੱਧਰ ਗਿਆ ਸੀਗਾ ਤਾਂ ਚੜ ਗਿਆ। ਹਾਂ, ਤੈਂ ਕਾਹਤੋਂ ਕੱਢ ਲਈ? ਹਾਂ, ਵੱ- ਵੱਡਿਆਂ ਦੇ ਚੱਪਲਾਂ ਲਾਵੇਂਗਾ ਓਏ?
ਮੈਂ ਤਾਂ
ਆਹ ਕੁਛ ਅਕਲ ਦਿੱਤੀ ਤੈਨੂੰ, ਐ ਪੜਾਇਆ ਤੈਨੂੰ?
ਓਏ ਦੇਖ ਤਾਂ ਲੈ ਮੈਂ ਕਰ ਕੀ ਰਿਹਾ, ਚੱਪਲ ਝਾੜ ਕੇ ਪਾ ਰਿਹਾ।
ਦੇਖ ਕੀ ਰਿਹਾ? ਝਾੜ ਕੀ ਮਾਰਦੇ ਹੁੰਦੇ ਨੇ, ਹੋਰ ਕੀ ਮਾਰਦੇ ਹੁੰਦੇ ਨੇ?
ਝਾੜ ਕੇ ਮਾਰਦੇ। ਤੂੰ ਕਿੱਧਰ ਕੀ ਚੰਦ ਚੜਿਆ ਹੁਣ?
ਮੈਂ ਚੰਦ ਚੁੰਦ ਕਾਹਨੂੰ ਚਾੜ ਕੇ ਆਇਆ ਬੋਲਿਆ ਤੁਹਾਨੂੰ ਯਾਰ, ਐਂ ਲੱਗਦਾ ਮੈਂ ਚੰਦੇ ਚਾੜਦਾ ਫਿਰਦਾ ਯਾਰ ਕੋਈ।
ਕੋਈ ਚੱਜ ਦਾ ਕੰਮ ਤਾਂ ਤੂੰ ਕਰਦਾ ਨਹੀਂ।
ਮੈਂ ਇਧਰੋਂ ਆਇਆ ਸੀਗਾ, ਉਧਰੋਂ ਮੈਨੂੰ ਸੱਥ 'ਚ ਰੋਕ ਲਿਆ, ਸੱਥ 'ਚ ਰੋਕ ਲਿਆ, ਕਹਿੰਦੇ ਹਾਲੇ ਮੇਰਾ ਤਾਂ ਲੱਕ ਵੀ ਵਿੰਗਾ ਹੋ ਗਿਆ ਓਏ।
ਤੇਰੇ ਲੱਛਣ ਦਿਖ ਰਹੇ ਨੇ ਮੈਨੂੰ, ਪੱਕਾ ਕੋਈ ਨਾ ਕੋਈ ਪੱਕਾ ਕਰਕੇ ਆਇਆ ਖੱਤਰ ਵਿਧੀ।
ਕੀ ਮੈਨੂੰ ਪਸੀਨਾ ਕਿੰਨਾ ਕਰ ਰਿਹਾ ਓਏ।
ਸੀਨਾ ਤਾਂ ਦਿਖ ਰਿਹਾ ਤੇਰਾ, ਆ ਦੇਖ ਲੈ ਝੁੱਗਾ ਦਾ ਸਾਰਾ ਗਿੱਲਾ ਕਰੀ ਫਿਰਦਾ।
ਖਾਸਾ ਹੈਗਾ, ਖਾਸਾ ਆ ਰਿਹਾ ਓਏ।
ਆ ਮੈਨੂੰ ਲੱਗਦਾ ਵਿੱਚ ਮੁੱਦ ਲਿਆ।
ਵਿੱਚ ਤਾਂ ਕਾਹਨੂੰ ਮੂਤ ਲੈ ਕੰਜਰ ਦਿਆ।
ਹਾਂ ਹੱਲ ਗਿਆ ਤੇਰਾ ਵੀ ਸਿਸਟਮ। ਨਾ ਸੱਚੇ ਦੱਸ ਕਿ ਕਰਕੇ ਆਇਆ ਕੋਈ ਬੈੱਡ?
ਤੂੰ ਐ ਕਰ ਕਾ ਕੁਛ ਨਹੀਂ ਕਰਕੇ ਆਇਆ, ਸੌਂ ਲੱਗਿਆ, ਗੇਟ ਕਰ ਲੈ ਬੰਦ, ਮੈਨੂੰ ਦੋ ਚਾਰ ਘੰਟੇ ਸੌ ਲੈਣ ਦੇ, ਠੀਕ ਹੈ?
ਹਾਂ ਬੜਾ ਆ ਕੰਮ ਕਰਾ ਦੇ ਕੋਈ।
ਕੰਮ ਮੈਂ ਤੇਰੇ ਸਾਲੇ ਨੂੰ ਭੇਜ ਦਾਂਗਾ, ਉਹ ਤੋਂ ਦੱਖੂ ਦਾਣੇ ਥੋੜੀ ਲੈਣੇ ਨੇ। ਵਿਹਲਾ ਪਿਆ ਮੇਰਾ ਸਾਲਾ ਅੰਦਰ, ਖਾ ਲਈਆਂ ਰੋਟੀਆਂ ਰਾਟੀਆਂ ਉਹਨੇ, ਪਾੜ ਲੈ ਪਾੜ ਲਿਆ ਨਾ।
ਹੂੰ ਹੂੰ
ਤੂੰ ਡੱਕੇ ਨੂੰ ਨਹੀਂ ਤੋੜਨਾ, ਕੁਛ ਨਹੀਂ ਤੋੜਨਾ, ਠੀਕ ਹੈ? ਬੋਲਿਆ ਨਹੀਂ ਜਾਂਦਾ ਓਏ, ਸਾਹ ਚੜ ਰਿਹਾ ਤਾਂ ਕਰਕੇ। ਤੂੰ ਕਿਸੇ ਕੰਮ ਨੂੰ ਹੱਥ ਨਾ ਲਾਈ, ਮੈਂ ਵਾਅਦੇ ਮੁਤਾਬਕ ਉਹਨੂੰ ਡੱਕਰਦਾ ਮੇਰੇ ਸਾਲੇ ਨੂੰ।
ਹਾਂ ਟੈਨਸ਼ਨ ਲੈ ਲੈ, ਤੇਰੇ ਨੂੰ ਪਹਿਲਾਂ ਤਾਂ ਮੈਂ ਲਾਈ ਖੜਾ ਸਕੀਮ, ਆਪ ਹੀ ਕਰਾਉਂਗਾ ਮੈਂ ਤੂੰ।
ਕੀ ਕਰੇਗਾ ਤੂੰ? ਕਰਾ ਲੈ, ਮੈਨੂੰ ਦੋ ਚਾਰ ਘੰਟੇ ਸੌ ਲੈਣ ਦੇ ਚੰਗਾ, ਮੈਂ ਸਾਹ ਸਾਹੀ ਹੋ ਰਿਹਾ ਮੈਂ।
ਬਾ ਵਗ ਜਾ ਵਗ ਜਾ ਵਗ ਜਾ। ਲੱਛਣ ਜਿਹਦੇ ਮੈਨੂੰ ਵਿਗੜੇ ਲੱਗਦੇ ਨੇ, ਪੱਕਾ ਕੋਈ ਨਾ ਕੋਈ ਤਾਂ ਕਰਕੇ ਆਇਆ ਖੇਤਰ ਵੀ ਜਿਹੜਾ ਕਹਿੰਦਾ ਗੇਟ ਲਾ ਲਾ। ਹੈ ਕੋਈ ਆ ਤਾਂ ਨਹੀਂ ਰਿਹਾ। ਉਹਦਾ ਕਿਤੇ ਛਿੱਤਰ ਪਾ ਦੇ ਮੇਰੇ। ਚਲ ਉਹਦੇ ਲਾਉਣ ਦੀ ਸਕੀਮ ਕੋਈ ਹੁਣ।
ਹਾਏ ਮੇਰਾ ਹੱਥ, ਬੇੜਾ ਬਹਿ ਜੇ ਤੇਰਾ, ਮੇਰਾ ਹੱਥ ਤੋੜ ਕੇ ਰੱਖਦਾ। ਆ ਕੌਣ ਸੁੱਤਾ ਪਿਆ? ਆਏ ਹਾਏ, ਆ ਕੌਣ ਹੈ ਬਹਿਰੂਪੀਆ ਦਾ?
ਇਹਦੇ ਕੀ ਦੰਦਲ ਪੈ ਗਈ ਹੁਣ, ਸੌਣ ਵੀ ਨਹੀਂ ਦਿੰਦੀ।
ਤਾਂ ਮੈਂ ਨਹੀਂ ਬੋਲਦੀ ਨਾਲ।
ਹਾਏ ਬੀਬੀ, ਬੀਬੀ,
ਹਾਂ, ਨਦੀਆਂ ਲੜ ਗਿਆ।
ਬੀਬੀ ਥੱਲੇ ਆ, ਚੱਲ ਅੰਦਰ ਦੇਖ, ਪਤਾ ਨਹੀਂ ਕੌਣ ਵੜਿਆ ਹੋਇਆ ਬੰਦਾ।
ਕਿੱਥੇ?
ਉਹ ਮੰਜੇ ਤੇ ਸੁੱਤਾ ਪਿਆ ਕੋਈ ਬਹਿਰੂਪੀਆ।
ਨਾ ਤੂੰ ਲੜਦੀ ਤਾਂ ਮੇਰੇ ਨਾਲ ਰੋਜ਼ ਰਹੀ ਨਾ, ਲੱਤ ਮਾਰੂ ਮੈਂ।
ਬੀਬੀ ਮੈਂ ਸੱਚੀ ਕਹਿ ਰਹੀ ਹਾਂ, ਦੇਖ ਤਾਂ ਸਹੀ ਕੌਣ ਆ। ਤੂੰ ਲੜਦੀ ਕਾਹਤੋਂ ਆ?
ਹਾਂ ਹਾਂ, ਅ, ਦੇ ਦੇ ਨੀ, ਹਟ ਜਾ, ਲੱਤ ਬਾਂਹ ਨਾ ਤੋੜਦੀ।
ਛੱਡ ਪਹਿਲਾਂ, ਆ ਥੱਲੇ ਆ, ਥੱਲੇ ਆ, ਆ ਜਾ, ਆ ਜਾ, ਆ ਜਾ।
ਕੌਣ ਆ
ਨਹੀਂ ਟੁੱਟਦੀ ਹੈਗੀ, ਮੈਨੂੰ ਨਹੀਂ ਪਤਾ ਕੌਣ ਆ, ਜਾ ਕੇ ਦੇਖ ਛੇਤੀ।
ਬੇ? ਕੌਣ ਆ? ਦਿਖਾ ਤਾਂ ਸਹੀ ਤੂੰ। ਨੀ ਖੜ ਜਾ, ਨੀ ਖੜ।
ਚੱਲ ਚੱਲ ਤਾਂ ਸਹੀ, ਅੱਗੇ ਅੱਗੇ ਹੋ, ਅੱਗੇ ਅੱਗੇ ਹੋ, ਅੱਗੇ ਹੋ,
ਕੌਣ ਆ? ਨੀ ਖੜ, ਹਾਏ ਖੜ ਜਾ,
ਦੇਖ।
ਦੇਖਦੀ ਆ।